ਤੇ ਹੁਣ ਗੱਲ ਕਰਦੇ ਹਾਂ ਐਂਟਰਟੇਨਮੈਂਟ ਦੇ ਜੰਕਸ਼ਨ ਦੀ। 17 ਮਈ ਨੂੰ ਰਿਲੀਜ਼ ਹੋਣ ਵਾਲੀ ਫਿਲਮ ਜੇ ਜੱਟ ਵਿਗੜ ਗਿਆ ਦੀ ਸਟਾਰ ਕਾਸਟ ਨਾਲ ਜ਼ੀ ਮੀਡੀਆ ਨੇ ਖਾਸ ਗੱਲਬਾਤ ਕੀਤੀ।
ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। 17 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਫਿਲਮ ਜੇ ਜੱਟ ਵਿਗੜ ਗਿਆ, ਤੇ ਇਸ ਟਾਈਮ ਸਾਡੇ ਨਾਲ ਫਿਲਮ ਦੀ ਕਾਸਟ JAY RANDHAWA ਤੇ ਦੀਪ ਸਹਿਗਲ ਮੌਜੂਦ ਨੇ। ਜੈ ਤੇ ਦੀਪ, ਤੁਹਾਡਾ Zee Punjab Haryana Himachal ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ thank you ਜੀ, thank you so much.
ਜੈ, ਅਸੀਂ ਦੇਖਿਆ ਹੈ ਇੱਕ ਨਾ ਹਾਇਰਾਰਕੀ ਬਣੀ ਹੋਈ ਹੈ ਤੁਹਾਡੀ ਮੂਵੀਜ਼ ਦੀ ਕਿ ਤੁਸੀਂ ਮਾਰਸ਼ਲ ਆਰਟਸ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਐਕਸ਼ਨ ਥ੍ਰਿਲਰਸ ਬਹੁਤ ਜ਼ਿਆਦਾ ਕਰ ਰਹੇ ਹੋ।
ਹਾਂਜੀ ਹਾਂਜੀ
ਕੀ ਕੁਝ ਰੀਜ਼ਨਸ ਨੇ? ਐਂਡ ਤੁਸੀਂ ਇੱਕ ਚੀਜ਼ ਹੋਰ ਕਲੇਮ ਕਰਦੇ ਹੋ ਕਿ something that you have never seen before ਕਿਸ ਮੂਵੀ ਦੇ ਵਿੱਚ ਤੁਸੀਂ ਲੈ ਕੇ ਆਓਗੇ, ਤੇ ਥੋੜਾ ਜਿਹਾ ਦੱਸੋ ਕਿ ਕੀ ਕੁਝ ਖਾਸ ਇਸ ਮੂਵੀ ਦੇ ਵਿੱਚ ਤੁਸੀਂ ਲੈ ਕੇ ਆ ਰਹੇ ਹੋ?
ਹਾਂਜੀ ਹਾਂਜੀ ਜੀ। ਮੈਨੂੰ ਲੱਗਦਾ ਇਦਾਂ ਦੀ ਪੰਜਾਬੀ ਫਿਲਮ ਪਹਿਲਾਂ ਕਦੀ ਬਣੀ ਨਹੀਂਗੀ, ਸੋ ਇਸ ਕਰਕੇ ਲਿਖਿਆ ਸੀ "a story never seen before", ਕਿਉਂਕਿ ਜਦੋਂ ਤੁਸੀਂ ਕੋਈ ਵੀ ਪੰਜਾਬੀ ਫਿਲਮ ਦੇਖਦੇ ਆ ਤਾਂ ਜਿੰਨੀਆਂ ਵੀ ਤੁਸੀਂ ਹੁਣ ਦੇਖ ਰਹੇ ਆ, ਪਿਛਲੇ 20 ਸਾਲਾਂ ਤੋਂ ਜਿੰਨੀਆਂ ਫਿਲਮਾਂ ਬਣੀਆਂ, ਉਹਨਾਂ 'ਚ ਜਿਹੜਾ ਇਸ ਕਹਾਣੀ ਦੇ ਵਿੱਚ ਮੇਨ, ਕਿੱਦਾਂ ਦੱਸਾਂ ਕਿ ਤੁਹਾਨੂੰ ਪਤਾ ਵੀ ਨਾ ਲੱਗੇ, ਮੇਨ ਚੰਕ ਹੈ, ਉਹ ਬਹੁਤ ਇੰਟਰਸਟਿੰਗ ਹੈ ਤੇ ਤੁਹਾਡੇ ਨਾਲ ਰਿਲੇਟੇਬਲ ਹੈ, ਹਰ ਬੰਦੇ ਦੇ ਨਾਲ, ਹਰ ਫੈਮਿਲੀ ਦੇ ਵਿੱਚ ਘਰ ਬੈਠੇ ਹਰ ਬੰਦੇ ਦੇ ਨਾਲ ਰਿਲੇਟੇਬਲ ਆ, ਕਿਉਂਕਿ ਉਹਦੇ 'ਚ ਪਿਆਰ ਆ। ਤੁਸੀਂ ਆਪਣੀ ਫੈਮਿਲੀ ਨੂੰ ਪਿਆਰ ਕਰਦੇ ਹੋ। ਜਦੋਂ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਰ ਕਿਹਨੂੰ ਕਰਦੇ ਹੋ, ਤਾਂ ਤੁਸੀਂ ਕਿਹਨੂੰ ਕਰੋਗੇ?
ਜੀ, ਮੈਂ ਆਪਣੇ ਮਮ ਡੈਡ।
ਕਿਸੇ ਨੂੰ ਕਰਦੇ ਆ ਨਾ ਤੁਸੀਂ।
ਜੀ ਬਿਲਕੁਲ।
ਸੋ ਉਦਾਂ ਹੀ ਜਿਹੜਾ ਫਿਲਮ ਦੇ ਵਿੱਚ ਕਰੈਕਟਰ ਆ ਦਲੇਰ, ਉਹ ਵੀ ਆਪਣੀ ਫੈਮਿਲੀ ਨੂੰ ਬਹੁਤ ਪਿਆਰ ਕਰਦਾ, ਬਟ ਫੈਮਿਲੀ ਚੋਂ ਕਿਹਨੂੰ ਕਰਦਾ, ਕਿਉਂ ਕਰਦਾ, ਕੀ ਵਜ੍ਹਾ ਹੈ?
ਹੂੰ ਹੂੰ
ਤੇ ਜਿੱਦਾਂ ਉਹਦੀ ਮੰਮੀ ਦੀਆਂ ਦੋ ਹੀ ਖੁਆਇਸ਼ਾਂ ਨੇ ਕਿ ਇੱਕ ਤਾਂ ਉਹ ਕਿਸੇ ਨਾਲ ਲੜੇ ਨਾ ਦਲੇਰ, ਤੇ ਦੂਜਾ ਉਹਦਾ ਕਿਸੇ ਸੋਹਣੀ ਕੁੜੀ ਨਾਲ ਵਿਆਹ ਹੋ ਜੇ। ਵਿਆਹ ਉਹਦਾ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਉਹਦਾ ਸੁਭਾਅ ਇਦਾਂ ਦਾ ਕਿ ਉਹਨੂੰ ਗੁੱਸਾ ਛੇਤੀ ਆ ਜਾਂਦਾ, ਬਟ ਉਹ ਜਿੱਦਾਂ ਮਰਜ਼ੀ ਕਰਕੇ ਉਹਦੀ ਚੰਗੀ ਕਿਸਮਤ ਲਾ ਲਓ ਜਾਂ ਮਾੜੀ ਕਿਸਮਤ ਲਾ ਲਓ, ਕਿ ਉਹਨੂੰ ਮਿਹਰ ਮਿਲ ਜਾਂਦੀ ਆ।
ਜੀ,
ਮਾੜੀ ਕਿਸਮਤ ਲਾ ਲਓ, ਚੰਗੀ ਕਿਸਮਤ ਲਾ ਲਓ।
ਬਿਲਕੁਲ। ਤੇ ਦੀਪ, ਤੁਹਾਨੂੰ ਇਸ ਰੋਲ ਦੇ ਲਈ ਕਿਵੇਂ ਰੋਪ ਇਨ ਕੀਤਾ ਗਿਆ? ਐਕਸ਼ਨ ਥ੍ਰਿਲਰ ਦੇ ਵਿੱਚ ਤੁਹਾਡਾ ਕੀ ਕੁਝ ਕਿਰਦਾਰ ਸਾਨੂੰ ਦੇਖਣ ਨੂੰ ਮਿਲੂਗਾ?
ਐਕਸ਼ਨ ਐਜ਼ ਇਨ ਮੈਂ ਐਕਸ਼ਨ ਤਾਂ ਵੈਸੇ ਕੁਝ ਨਹੀਂ ਕੀਤਾ ਹੈਗਾ। ਤੇ ਜਦੋਂ ਮੈਨੂੰ ਇਸ ਮੂਵੀ ਦੇ ਬਾਰੇ ਸਕ੍ਰਿਪਟ ਮੈਂ ਸੁਣੀ ਸੀ, ਮਨੀਸ਼ ਸਰ ਨੇ ਸੁਣਾਈ ਸੀ, ਮੈਂ ਉਸ ਦਿਨ ਹੀ ਡਿਸਾਈਡ ਕਰ ਲਿਆ ਸੀ। ਮੈਂ ਕਿਹਾ, ਸਰ, ਆਪਾਂ ਸ਼ੂਟ ਕਦੋਂ ਕਰ ਰਹੇ ਹਾਂ? ਤੇ ਬਹੁਤ ਹੀ ਵਧੀਆ, ਤੇ ਜਿਸ ਚੀਜ਼ ਲਈ ਮੈਂ ਵੇਟ ਕਰ ਰਹੀ ਸੀ, ਉਹ ਮੈਨੂੰ ਐਂ ਲੱਗਦਾ ਹੈ ਕਿ ਇਸ ਮੂਵੀ ਤੋਂ ਬਾਅਦ ਉਹ ਸਾਰੀਆਂ ਜਿਹੜੀਆਂ ਮੇਰੇ ਡ੍ਰੀਮਸ ਲਾ ਲਓ ਜਾਂ ਮੇਰੀ ਮਿਹਨਤ ਲਾ ਲਓ, ਉਹ ਸਾਰੀਆਂ ਇਸ ਚੀਜ਼ ਮੂਵੀ ਤੋਂ ਬਾਅਦ ਪੂਰੀਆਂ ਹੋਣਗੀਆਂ। ਤੇ ਜਿਹੜਾ ਇਸ ਮੂਵੀ ਦੇ ਵਿੱਚ ਕਰੈਕਟਰ ਹੈ ਮਹਿਰ ਦਾ, ਉਹਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਜਿਹੜੇ ਡਾਇਰੈਕਟਰ ਸਾਡੇ ਇਸ ਮੂਵੀ ਦੇ ਨੇ, ਮਨੀਸ਼ ਸਰ, ਉਹਨਾਂ ਨੇ ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਪਰਫਾਰਮ ਕਰਨਾ ਹੈ, ਕਿਸ ਤਰੀਕੇ ਦੇ ਨਾਲ ਆਪਾਂ ਕੰਮ ਕਰਨਾ ਹੈ। ਤੇ ਆਲ ਓਵਰ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਸੀ।
ਜੀ, ਤੇ ਮੈਂ ਜੈ ਤੁਹਾਡੇ ਤੋਂ ਜਾਨਣਾ ਚਾਹੂੰਗੀ ਕਿ ਤੁਹਾਨੂੰ ਮਾਰਸ਼ਲ ਆਰਟਸ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਬਚਪਨ ਤੋਂ ਤੁਸੀਂ ਆਪਣਾ ਮਾਰਸ਼ਲ ਆਰਟਸ ਕੈਰੀ ਔਨ ਕੀਤਾ, ਕੀ ਇਹ ਇੱਕ ਸਭ ਤੋਂ ਵੱਡਾ ਰੀਜ਼ਨ ਹੈ ਕਿ ਤੁਸੀਂ ਐਕਸ਼ਨ ਥ੍ਰਿਲਰਸ ਕਰਨਾ ਜ਼ਿਆਦਾ ਪਸੰਦ ਕਰਦੇ ਹੋ?
ਨਹੀਂ ਨਹੀਂ, ਮੇਰੀਆਂ ਦੋ ਤਿੰਨ ਗਰਲਫ੍ਰੈਂਡ ਵੀ ਰਹੀਆਂ ਨੇ ਪਹਿਲਾਂ।
ਓਕੇ।
ਸੋ ਇਦਾਂ ਦੀ ਗੱਲ ਨਹੀਂ ਗੀ। ਬੇਸਿਕਲੀ ਕੀ ਹੁੰਦਾ ਕਿ ਤੁਸੀਂ ਜਦੋਂ ਛੋਟੇ ਹੁੰਦੇ, ਤੁਸੀਂ ਬਹੁਤ ਵੱਖਰੀਆਂ ਵੱਖਰੀਆਂ ਸਪੋਰਟਸ ਪਾਰਟਿਸਿਪੇਟ ਕੀਤਾ ਹੁੰਦਾ। ਸੋ ਮੈਂ ਪਹਿਲਾਂ ਐਥਲੀਟ ਬਹੁਤ ਵਧੀਆ ਸੀਗਾ। ਸੋ ਕਈ ਵਾਰੀ ਪਰਮਾਤਮਾ ਤੁਹਾਨੂੰ ਉੱਦਾਂ ਦੇ ਰਸਤੇ ਤੇ ਲੈ ਕੇ ਜਾਂਦਾ ਜਿਹੜੀਆਂ ਚੀਜ਼ਾਂ ਦੀ ਤੁਸੀਂ ਆਲਰੇਡੀ ਪ੍ਰਿਪੇਅਰ ਹੋ, ਤੇ ਆਲਰੇਡੀ ਪ੍ਰਿਪੇਅਰ ਬੰਦੇ ਨੂੰ ਲੱਗਦਾ, ਬਟ ਪਰਮਾਤਮਾ ਤੁਹਾਨੂੰ ਪ੍ਰਿਪੇਅਰ ਹੀ ਉਹਨਾਂ ਚੀਜ਼ਾਂ ਦੀ ਕਰਾਉਂਦਾ ਜਿਹਦੇ ਤੁਸੀਂ ਲਾਇਕ ਹੁੰਦੇ ਹੋ। ਸੋ ਮੈਂ ਉਹ ਸਾਰੀਆਂ ਚੀਜ਼ਾਂ ਮੈਨੂੰ ਛੋਟੇ ਹੁੰਦੇ ਤੋਂ ਸਿੱਖੀਆਂ ਜਾਂ ਸਿਖਾਈਆਂ ਗਈਆਂ ਜਿਹੜੀਆਂ ਫਿਲਮਾਂ 'ਚ ਯੂਜ਼ ਹੁੰਦੀਆਂ ਨੇ। So martial arts is one of the thing. ਬਾਕੀ ਹਜੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੇਖਣ ਨੂੰ ਮਿਲਣਗੀਆਂ, ਪਰ ਇਸ ਫਿਲਮ ਦੇ ਵਿੱਚ ਤੁਸੀਂ ਦਲੇਰ ਨੂੰ, ਦਲੇਰ ਆ ਕਰੈਕਟਰ ਦਾ ਨਾਮ, ਉਹਨੂੰ ਤੁਸੀਂ ਰੋਮਾਂਸ ਕਰਦੇ ਵੀ ਦੇਖੋਗੇ। ਉਹਨੂੰ ਤੁਸੀਂ ਇਹ ਨਹੀਂ ਦੇਖੋਗੇ ਕਿ ਉਹ ਐਵੇਂ ਬਿਨਾਂ ਵਜ੍ਹਾ ਤੋਂ ਹੀ ਕਿਸੇ ਨਾਲ ਵੀ ਲੜੀ ਜਾਂਦਾ।
ਜੀ।
ਉਹਦੇ ਗੱਲ ਕਰਨ ਦੀ ਤੇ ਉਹਦਾ ਕੋਈ ਕਿਸੇ ਨਾਲ ਲੜਾਈ ਕਰਨ ਦੀ ਵਜ੍ਹਾ ਆ, ਐਦਾਂ ਨਹੀਂਗਾ।
ਹੂੰ
ਜਦੋਂ ਪਰਫਾਰਮ ਵੀ ਕਰਦੇ ਸੀ, ਉਦੋਂ ਵੀ ਐਂ ਲੱਗਦਾ ਸੀ ਯਾਰ ਇਹ ਕਿੰਨੀ ਵਧੀਆ ਚੀਜ਼ ਲੱਗਦੀ ਪਈ ਹੈ, ਤੇ ਜਦੋਂ ਸਕਰੀਨ ਤੇ ਉਹ ਚੀਜ਼ ਅਸੀਂ ਦੇਖਦੇ ਸੀ, ਉਹ ਐਕਸਪੀਰੀਅੰਸ ਹੀ ਅਲੱਗ ਸੀ ਦੇਖਣ ਦਾ, ਜਿਹੜਾ ਇਹਨਾਂ ਦਾ ਕਰੈਕਟਰ ਹੈਗਾ।
ਹੂੰ ਹੂੰ ਹੂੰ
ਸੋ ਬਹੁਤ ਕਮਾਲ ਦਾ ਕਰੈਕਟਰ ਆ।
ਅਗਰ ਤੁਹਾਡੇ ਕਰੈਕਟਰ ਦੀ ਗੱਲ ਕਰੀਏ ਤੇ ਕਿਹੋ ਜਿਹਾ ਕਰੈਕਟਰ ਸਾਨੂੰ ਤੁਹਾਡਾ ਮੂਵੀ ਦੇ ਵਿੱਚ ਦੇਖਣ ਨੂੰ ਮਿਲੂਗਾ?
ਮਤਲਬ ਬਹੁਤ ਹੀ ਐਨਰਜੈਟਿਕ ਕਰੈਕਟਰ ਹੈ, ਫਨ ਲਵਿੰਗ ਹੈ। ਹਰ ਚੀਜ਼ ਦੇ ਵਿੱਚ ਉਹਨੂੰ ਐਂ ਹੁੰਦਾ ਕਿ ਮੇਰੇ ਤੋਂ ਸੋਹਣੀ ਤਾਂ ਕੋਈ ਹੈ ਨਹੀਂ, ਤੇ ਉਹ ਆਪਣੀ ਦੁਨੀਆ ਦੇ ਵਿੱਚ ਰਹਿੰਦੀ ਹੈ।
ਹੂੰ
ਜਦੋਂ ਉਹਨੂੰ ਦਲੇਰ ਮਿਲਦਾ ਹੈ ਮਹਿਰ ਨੂੰ, ਤਾਂ ਜਿੱਦਾਂ ਨਾਰਮਲੀ ਕੁੜੀਆਂ ਨੂੰ ਹੁੰਦਾ ਕਿ ਅੱਛਾ ਮੁੰਡਾ ਜਿੰਨੀ ਚਿਰ ਗੇੜੇ ਨਾ ਮਾਰੇ, ਜਿੰਨਾ ਟਾਈਮ ਥੋੜੇ ਨਖਰੇ ਨਾ ਝੱਲੇ, ਉਹਨਾਂ ਦਾ ਕੁੜੀਆਂ ਨੂੰ ਹੁੰਦਾ ਨਾ ਕਿ ਹਾਂ ਹਾਂ ਕੌਣ ਕਿਵੇਂ ਕਿੱਦਾਂ, ਬਟ ਐਟ the and ਜੋ ਫਿਰ ਚੀਜ਼ਾਂ ਦਲੇਰ ਕਰਦਾ ਹੈ, ਉਹ ਜਦੋਂ ਤੁਸੀਂ 17 ਮਈ ਨੂੰ ਦੇਖੋਗੇ, ਫਿਰ ਤੁਹਾਨੂੰ ਲੱਗੂਗਾ ਕਿ ਹਾਂ, ਮੈਨੂੰ ਵੀ ਇਦਾਂ ਦਾ ਹੀ ਮੁੰਡਾ ਚਾਹੀਦਾ।
ਹੂੰ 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 ਤੇ ਰੀਅਲ ਲਾਈਫ ਵਿੱਚ ਤੁਹਾਨੂੰ ਵੀ ਲੱਗਦਾ ਕਿ ਤੁਹਾਨੂੰ ਜੋ ਜੈ ਕਰੈਕਟਰ ਨਿਭਾ ਰਹੇ ਨੇ, ਉਹ ਜਿਹਾ ਮੁੰਡਾ ਰੀਅਲ ਲਾਈਫ ਦੇ ਵਿੱਚ ਵੀ ਚਾਹੀਦਾ ਹੈ?
ਥੋੜਾ ਥੋੜਾ, ਥੋੜੀਆਂ ਥੋੜੀਆਂ ਚੀਜ਼ਾਂ ਨੇ ਜੇ, ਮਤਲਬ ਹਰ ਕੁੜੀ ਨੂੰ ਮੈਨੂੰ ਐਂ ਲੱਗਦਾ ਕਿ ਇਦਾਂ ਦਾ ਹੀ ਮੁੰਡਾ ਚਾਹੀਦਾ ਹੁੰਦਾ ਜਿਹੜਾ ਉਹਦੇ ਨਖਰੇ ਸਹਿਨ ਕਰ ਸਕੇ, ਉਹਨੂੰ ਪਿਆਰ ਕਰੇ, ਉਹਦੇ ਲਈ ਉਹ ਹਰ ਚੀਜ਼ ਕਰੇ, ਮਤਲਬ ਕਿ ਜਿੱਥੋਂ ਕੁੜੀ ਨੂੰ ਐਂ ਲੱਗਦਾ ਹੈ ਕਿ ਹਾਂ ਯਾਰ ਇਹੀ ਉਹ ਬੰਦਾ ਹੈ ਜਿਹਦੇ ਨਾਲ ਮੈਂ ਆਪਦੀ ਸਾਰੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਹਾਂ।
ਜੈ, ਪੋਸਟਰ ਲਾਂਚ ਹੋਇਆ ਸੀ, ਤੁਹਾਡੇ ਮਦਰ ਪੋਸਟਰ ਲਾਂਚ ਦੇ ਵਿੱਚ ਪਹੁੰਚੇ ਸੀ, ਤੇ ਕਿੰਨਾ ਖਾਸ ਉਹ ਮੂਮੈਂਟ ਰਿਹਾ?
ਹਾਂਜੀ,
ਪਹਿਲੀ ਵਾਰੀ ਤੁਹਾਡੀ ਮੂਵੀ ਦਾ ਜੋ ਪੋਸਟਰ ਹੈ ਤੁਹਾਡੀ ਮਦਰ ਨੇ ਲਾਂਚ ਕੀਤਾ, ਕਿੰਨਾ ਖਾਸ ਉਹ ਮੂਮੈਂਟ ਰਿਹਾ?
ਬਹੁਤ ਸਪੈਸ਼ਲ ਸੀਗਾ, ਤੇ ਕਿਉਂਕਿ ਮੇਰਾ ਮੰਨਣਾ ਇਹ ਹੈ ਕਿ ਮੈਂ ਉਹਨਾਂ ਦੇ ਕਰਕੇ, ਹਰ ਬੰਦਾ ਹੀ, ਹਰ ਬੱਚਾ ਹੀ ਆਪਦੀ ਮਾਂ ਕਰਕੇ ਦੁਨੀਆ ਤੇ ਆਉਂਦਾ। ਸੋ ਇਹ ਫਿਲਮ ਦਾ ਪੋਸਟਰ ਉਹਨਾਂ ਕਰਕੇ ਆਇਆ, ਸੋ ਮੇਰੇ ਲਈ ਬਹੁਤ ਵਧੀਆ ਤੇ ਸਪੈਸ਼ਲ ਗੱਲ ਆ। ਤੇ ਉਹਨਾਂ ਨੂੰ ਇਸ ਫਿਲਮ ਤੋਂ ਵਧੀਆ ਵੀ ਲੱਗਦਾ ਤੇ ਉਹਨਾਂ ਨੂੰ ਉਮੀਦ ਵੀ ਬਹੁਤ ਆ। ਉਹ ਕਹਿੰਦੇ ਕਿ ਮੈਨੂੰ ਲੱਗਦਾ ਵਧੀਆ ਫਿਲਮ ਹੋਊਗੀ ਇਹ, ਕਿਉਂਕਿ ਉਹਨਾਂ ਨੂੰ ਮੈਂ ਥੋੜ੍ਹੀ ਜਿਹੀ ਕਹਾਣੀ ਦੱਸੀ, ਸੋ ਰਿਲੇਟ ਕਰਦੇ ਨੇ ਉਹਦੇ ਨਾਲ।
ਹੂੰ ਹੂੰ ਹੂੰ
ਤੇ ਕਿਉਂਕਿ ਬੇਸਿਕਲੀ ਫੈਮਿਲੀ ਦੀ ਗੱਲ ਆ ਨਾ, ਤਾਂ ਕਰਕੇ ਫਿਰ ਤਾਂ ਮੇਰਾ ਨੇਚਰ ਜਿਹੜਾ ਆ ਉਹ ਫਿਲਮ ਤੋਂ ਜਮੀ ਆਪੋਜ਼ਿਟ ਆ। ਜਿੱਦਾਂ ਰੀਅਲ 'ਚ ਮੈਂ ਇਦਾਂ ਦਾ ਨਹੀਂ ਹੈਗਾ ਜਿੱਦਾਂ ਦਾ ਫਿਲਮ 'ਚ ਆ।
ਹੂੰ ਤੇ ਮਦਰ ਕਦੇ ਇਦਾਂ ਨਹੀਂ ਕਹਿੰਦੇ ਹੁੰਦੇ ਕਿ ਯਾਰ ਜੈ, ਤੂੰ ਸਿਰਫ ਐਕਸ਼ਨ ਥ੍ਰਿਲਰ ਹੀ ਕਰ ਰਿਹਾ ਹੈ, ਕੋਈ ਰੋਮ ਕਾਮ ਜਾਂ ਫਿਰ ਕੋਈ ਰੋਮਾਂਟਿਕ ਮੂਵੀ, ਇਹੋ ਜਿਹੀ ਮੂਵੀ ਵੀ ਕਰੋ? ਕਹਿੰਦੇ ਹੁੰਦੇ ਆ?
ਜੇ ਜੱਟ ਵਿਗੜ ਗਿਆ ਰੋਮ ਕਾਮ ਟਾਈਪ ਹੀ ਆ, ਨਾਟ ਕਾਮ, ਰੋਮ ਐਕਸ਼ਨ ਲਾ ਲਓ ਤੁਸੀਂ, ਹਾਂ Action romantic.
Action thriller basically. ਹੂੰ ਹੂੰ ਹੂੰ
ਸੋ ਥ੍ਰਿਲਰ ਨਹੀਂ ਹੈਗੀ। ਥ੍ਰਿਲਰ ਤਾਂ ਹੁੰਦੀ ਜਿੱਦਾਂ ਸ਼ੈਤਾਨ ਸੀਗੀ ਹਨਾ, ਉਹ ਆ ਥ੍ਰਿਲਰ।
ਹੂੰ
ਆਪਣੀ ਫਿਲਮ ਥ੍ਰਿਲਰ ਨਹੀਂ ਹੈਗੀ, ਆਪਣੀ ਫਿਲਮ ਰੋਮਾਂਟਿਕ ਐਕਸ਼ਨ ਆ। ਸੋ ਉਹ ਮੰਮੀ ਨੂੰ ਦੇਖਣਾ ਵਧੀਆ ਲੱਗਦਾ ਤੇ ਨਾਲੇ ਮੇਰੇ ਸੱਟਾਂ ਛੋਟੇ ਹੁੰਦੇ ਤੋਂ ਲੱਗਦੀਆਂ ਆਈਆਂ, ਪਹਿਲਾਂ ਮਾਰਸ਼ਲ ਆਰਟਸ ਚ ਲੱਗਦੀਆਂ, ਫਿਰ ਸਟੰਟਾਂ 'ਚ ਲੱਗਦੀਆਂ, ਹੁਣ ਐਕਸ਼ਨ 'ਚ ਲੱਗਦੀਆਂ। ਸੋ ਮੈਨੂੰ ਲੱਗਦਾ ਪਰਮਾਤਮਾ ਨੇ ਜਿੰਨੀਆਂ ਲਿਖਣੀਆਂ ਪੂਰੀਆਂ ਹੋਣਗੀਆਂ, ਫਿਰ ਅਗਲੀ ਫਿਲਮ ਬਣੂਗੀ।
ਤੇ ਆਪਣੇ ਜੋ ਵੀ ਐਕਸ਼ਨਸ ਹੁੰਦੇ ਆ ਮੂਵੀ ਦੇ ਵਿੱਚ, ਉਹ ਤੁਸੀਂ ਆਪ ਕਰਦੇ ਹੋ ਜਾਂ ਫਿਰ ਬਾਡੀ ਡਬਲ ਵੀ ਯੂਜ਼ ਕਰਦੇ ਹੋ?
ਨਹੀਂ, 100% ਆਪ ਹੀ ਕਰਦਾ ਮੈਂ। ਮੈਂ ਪੈਸੇ ਬਚਾਉਣਾ ਪ੍ਰੋਡਿਊਸਰਾਂ ਦੇ, ਕਿਉਂਕਿ ਬਾਡੀ ਡਬਲ ਦੇ ਪੈਸੇ ਜ਼ਿਆਦਾ ਲੱਗਦੇ ਆ। ਸੋ ਮੈਂ ਪ੍ਰੋਡਿਊਸਰਸ ਦੇ ਪੈਸੇ ਬਚਾਉਣਾ ਕਿ ਬਾਡੀ ਡਬਲ ਤੇ ਨਾ ਲੱਗਣ, ਮੈਂ ਆਪ ਹੀ ਕਰਦਾ ਸਾਰੇ। ਐਂਡ ਮੈਨੂੰ ਸ਼ੌਂਕ ਹੈ ਕਰਨ ਦਾ। ਸੋ ਕਿਉਂਕਿ ਇਸ ਫਿਲਮ ਦੇ ਵਿੱਚ ਵੈਸੇ ਪ੍ਰੋਡਿਊਸਰਸ ਨੇ ਇਦਾਂ ਦਾ ਕੋਈ ਕੀਤਾ ਨਹੀਂਗਾ ਕਿ ਜਿਹਦੇ ਕਰਕੇ ਮੈਨੂੰ ਪੈਸੇ ਬਚਾਉਣੇ ਪੈਣ। ਮੈਨੂੰ ਲੱਗਦਾ ਇਦਾਂ ਦਾ ਐਕਸ਼ਨ ਪਹਿਲੀ ਵਾਰੀ ਕਿਸੇ ਪੰਜਾਬੀ ਫਿਲਮ 'ਚ ਹੋਇਆ ਐਂਡ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਨਾ ਹੋਇਆ ਨਾ ਕਿਸੇ ਤੋਂ ਹੋਣਾ ਇਹ ਜੋ ਇਹਦੇ 'ਚ ਕੀਤਾ। ਸੋ ਇਸ ਫਿਲਮ ਦੇ ਵਿੱਚ ਇਹਨੂੰ ਪ੍ਰੋਡਿਊਸ ਹਿੰਦ ਮੋਸ਼ਨ ਪਿਕਚਰਸ ਤੇ ਜੈ ਪ੍ਰੋਡਕਸ਼ਨ ਨੇ ਕੀਤਾ। ਸੋ ਡਾਇਰੈਕਟ ਮਨੀਸ਼ ਸਰ ਨੇ ਕੀਤਾ। ਮਨੀਸ਼ ਸਰ ਵਰਗਾ ਐਕਸ਼ਨ ਡਾਇਰੈਕਟ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਉਹ ਬਹੁਤ ਹੀ ਅਪਡੇਟਿਡ ਵਰਜਨ ਕਰਦੇ ਆ।
ਜੀ।
ਅਮਰਜੀਤ ਸਰਾਉ, ਜਿਨ੍ਹਾਂ ਨੇ ਸੌਂਕਣ ਸੌਂਕਣੇ ਤੇ ਹੌਸਲਾ ਰੱਖ ਫਿਲਮਾਂ ਡਾਇਰੈਕਟ ਕੀਤੀਆਂ, ਲਿਖੀਆਂ, ਉਹਨਾਂ ਨੇ ਇਸ ਫਿਲਮ ਦਾ ਸਕਰੀਨ ਪਲੇ, ਡਾਇਲੌਗਸ ਲਿਖੇ।
ਜੀ।
ਸੋ
ਤੇ ਮੂਵੀ ਦੇ ਵਿੱਚ ਗਾਣੇ ਵੀ ਬੜੇ ਚੱਕਵੇਂ ਜਿਹੇ ਸੁਣਾਈ ਦੇ ਰਹੇ ਨੇ। ਦੇਖਿਆ ਸੀ ਅਸੀਂ ਪੋਸਟਰ ਲਾਂਚ ਦੇ ਵਿੱਚ ਵੀ ਵਰਿੰਦਰ ਬਰਾੜ ਤੁਹਾਡੇ ਨਾਲ ਪਹੁੰਚੇ ਹੋਏ ਸੀ।
ਜੀ
ਉਹਨਾਂ ਨੂੰ ਸੌਂਗਸ ਦੇ ਲਈ ਰੋਪ ਇਨ ਤੁਸੀਂ ਕੀਤਾ? ਤੁਹਾਨੂੰ ਸੀਗਾ ਕਿ ਉਹ ਸਾਡੀ ਮੂਵੀ ਦੇ ਲਈ ਸੌਂਗ ਜਿਹੜੇ ਨੇ ਉਹ ਗਾਣ?
ਹਾਂਜੀ, ਮੈਂ ਬਸ ਇਦਾਂ ਇੱਕ ਵਾਰੀ ਪੁੱਛਿਆ ਸੀ ਉਹਨਾਂ ਨੂੰ ਕਿ ਵੀਰੇ ਇੱਦਾਂ ਦਾ ਗਾਣਾ ਚਾਹੀਦਾ, ਤਾਂ ਉਹਨਾਂ ਨੇ ਰਾਈਟ ਮੂਮੈਂਟ ਅੱਧੇ ਘੰਟੇ 'ਚ ਗਾਣਾ ਭੇਜਤਾ ਸੀ।
ਹੂੰ ਹੂੰ
ਸੋ ਹਾਂ, ਮੈਂ ਹੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਮੈਨੂੰ ਦੇ ਦਿਓ, ਉਹਨਾਂ ਨੇ ਗਾਣਾ ਦੇ ਦਿੱਤਾ। ਉਹ ਗਾਣਾ ਵਧੀਆ ਸੀ ਐਂਡ ਇਦਾਂ ਨਹੀਂ ਗਾ ਕਿ ਸਾਰੇ ਤੜਕੇ ਫੜਕੇ ਵਾਲੇ ਆ, ਹਰ ਤਰ੍ਹਾਂ ਦਾ ਗਾਣਾ, ਫੈਮਿਲੀ ਵਾਲਾ ਗਾਣਾ ਵੀ ਹੈਗਾ, ਫੈਮਿਲੀ ਵਾਲਾ ਮਤਲਬ ਕਿ ਨੱਚਣ ਟੱਪਣ ਵਾਲਾ ਗਾਣਾ ਵੀ ਹੈਗਾ।
ਹੂੰ ਹੂੰ ਹੂੰ
ਸੋ ਬੜੇ ਸਰਪ੍ਰਾਈਜ਼ਸ ਨੇ ਹਲੇ ਤਾਂ ਫਿਲਮ ਦੇ। ਹਾਂਜੀ,
ਜੀ। ਤੇ ਤੁਹਾਨੂੰ ਕੀ ਲੱਗਦਾ, ਅਗਰ ਅੱਜ ਕੱਲ੍ਹ ਦੀ ਅਸੀਂ ਗੱਲ ਕਰੀਏ, OTT ਇੱਕ ਬਹੁਤ ਵੱਡਾ ਚੈਲੰਜ ਅਸੀਂ ਕਹਿ ਸਕਦੇ ਸਿਨੇਮਾ ਨੂੰ ਦੇ ਰਿਹਾ ਹੈ। ਤੁਹਾਡਾ ਕੀ ਟੇਕ ਹੈ ਕਿ ਪੰਜਾਬੀ ਇੰਡਸਟਰੀ ਇੰਨਾ ਜ਼ਿਆਦਾ OTT ਤੇ ਐਕਟਿਵ ਕਿਉਂ ਨਹੀਂ ਹੈ?
ਕਿਉਂ ਨਹੀਂ ਹੈ?
ਹਾਂ
OTT platform ਜਿੱਦਾਂ ਮੈਨੂੰ ਇੱਦਾਂ ਲੱਗਦਾ ਕਿ ਬਹੁਤ ਘੱਟ ਨੇ, ਆਪਣੇ ਤਾਂ ਇੱਥੇ ਇੱਕ ਹੀ ਆ, ਚੌਪਾਲ ਹੀ ਆ, ਹਨਾ।
ਜੀ, ਬਿਲਕੁਲ।
ਸੋ ਉਹਨਾਂ ਕੋਲ ਹੀ ਸਾਰਾ ਕੰਟੈਂਟ ਆ।
ਹੂੰ
ਸੋ ਮੈਨੂੰ ਲੱਗਦਾ ਬਹੁਤ ਵਧੀਆ ਵਿਊਅਰਸ਼ਿਪ ਆ ਉਹਨਾਂ ਦੀ ਵੀ, ਵਧੀਆ ਚੱਲ ਰਿਹਾ ਤੇ ਐਕਟਿਵ ਨੇ।
ਹੂੰ ਹੂੰ ਹੂੰ
ਮੈਨੂੰ ਲੱਗਦਾ ਪੰਜਾਬੀਆਂ ਦੀ ਵਿਊਅਰਸ਼ਿਪ ਗੁੱਡ ਆ OTT ਤੇ, ਇਦਾਂ ਤਾਂ ਨਹੀਂ ਗਾ ਮਾੜੀ ਗੱਲ।
ਹੂੰ ਤੇ ਨਹੀਂ, ਐਕਚੁਅਲ ਕੰਟੈਂਟ ਨਹੀਂ ਆਉਂਦਾ ਇੰਨਾ ਜ਼ਿਆਦਾ ਪੰਜਾਬ ਦਾ। ਕੀ ਕੁਝ ਰੀਜ਼ਨਸ ਤੁਹਾਨੂੰ ਲੱਗਦੇ, ਐਂਡ ਐਜ਼ ਐਨ ਆਰਟਿਸਟ ਤੁਹਾਨੂੰ ਕੀ ਲੱਗਦਾ ਕਿ ਕੰਟਰੀਬਿਊਸ਼ਨ ਕਿੱਥੇ ਘੱਟ ਹੋ ਰਹੀ ਹੈ ਐਂਡ ਕਿੱਥੇ ਕੰਟਰੀਬਿਊਸ਼ਨ ਸਾਨੂੰ ਵਧਾਉਣ ਦੀ ਲੋੜ ਥੋੜੀ ਬਹੁਤ ਹੈ?
ਨਹੀਂ, ਮੈਨੂੰ ਲੱਗਦਾ ਕਿ ਬੰਦੇ ਦਾ ਫੋਕਸ, ਜਿਹੜੇ ਐਵਰੀਡੇ ਫਿਲਮ ਦੇਖਦੇ ਆ ਜਾਂ ਕੰਟੈਂਟ ਦੇਖਦੇ ਆ OTT ਤੇ, ਉਹਨਾਂ ਨੂੰ ਲੱਗਦਾ ਬਹੁਤ ਜ਼ਿਆਦਾ ਆ।
ਹੂੰ ਹੂੰ
ਸੋ ਮੈਨੂੰ ਲੱਗਦਾ ਆਪਾਂ ਫੋਕਸ ਗਲਤ ਜਗ੍ਹਾ ਤੇ ਕਰਦੇ ਆ ਸ਼ਾਇਦ।
ਹੂੰ
ਸੋ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਇੱਦਾਂ ਦੀਆਂ ਵੀ ਨਹੀਂ ਹੈਗੀਆਂ ਜਿਹੜੀਆਂ OTT platforms ਤੇ ਅਵੇਲੇਬਲ ਹੋਣ, ਕਿਉਂਕਿ ਪੰਜਾਬੀ ਸਿਨੇਮਾ ਗਰੋ ਕਰਨ ਦੀ ਹਜੇ ਬਹੁਤ ਜ਼ਿਆਦਾ ਲੋੜ ਆ।
ਹੂੰ ਹੂੰ
ਸੋ ਥੀਏਟਰ 'ਚ ਦੇਖਣੀ ਚਾਹੀਦੀ ਤੁਹਾਨੂੰ ਵੀ। ਤੇ ਲਾਸਟ ਫਿਲਮ ਕਿਹੜੀ ਵੇਖੀ ਥੀਏਟਰ 'ਚ?
ਬਿਲਕੁਲ। ਨਹੀਂ, ਮੈਂ ਸਾਰੀ ਮੂਵੀਜ਼ ਹੀ ਥੀਏਟਰ ਦੇ ਵਿੱਚ ਦੇਖਦੀ ਆ।
ਕਿਹੜੀ ਦੇਖ ਲਾਸਟ? ਕਿਹੜੀ ਦੇਖੀ ਲਾਸਟ?
ਲਾਸਟ ਮੈਂ ਦੇਖੀ ਸੀ ਸ਼ੈਤਾਨ।
ਤੁਸੀਂ? ਉਹ ਪੰਜਾਬੀ ਨਹੀਂ।
ਅੱਛਾ, ਪੰਜਾਬੀ ਕਿਹੜੀ ਫਿਲਮ ਦੇਖੀ ਹੈ ਮੈਂ?
ਹਾਂਜੀ, ਦੇਖਿਆ ਤੁਸੀਂ ਕਦੀ ਪੈਸੇ ਲਾਏ ਹੀ ਨਹੀਂ ਪੰਜਾਬੀ ਫਿਲਮ ਦੇ?
ਨਹੀਂ, ਮੈਂ ਪੰਜਾਬੀ ਗਿੱਪੀ ਗਰੇਵਾਲ ਦੀ ਦੇਖ ਕੇ ਆਈ ਹਾਂ, ਗਿੱਪੀ ਗਰੇਵਾਲ ਐਂਡ ਸਰਗੁਣ ਮਹਿਤਾ ਐਂਡ ਰੂਬਨਾ ਜੱਟ ਨੂੰ ਚੁੜੈਲ ਟੱਕਰੀ।
ਜੱਟ ਚੜੇਲ ਟੱਕਰੀ।
ਹਾਂ, ਮੈਂ ਉਹ ਦੇਖ ਕੇ ਆਈ ਸੀ ਲੇਟੈਸਟ।
ਓਕੇ ਓਕੇ, ਚਲੋ ਆਪਣੀ ਫਿਲਮ ਸੀ ਉਹ, ਵਧੀਆ,
ਮੈਂ ਨਹੀਂ, ਸਾਰੀ ਮੂਵੀਜ਼ ਮੈਂ ਥੀਏਟਰ ਦੇ ਵਿੱਚ ਹੀ ਦੇਖਦੀ ਹੁੰਦੀ ਹਾਂ, ਮੈਨੂੰ ਬਿਲਕੁਲ ਦੇਖਣੀ ਹੈ। ਐਂਡ ਜੈ, ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਹੁਣ ਮੂਵੀ ਦਾ ਟ੍ਰੇਲਰ ਵੀ ਛੇਤੀ ਲਾਂਚ ਹੋਣ ਵਾਲਾ, ਪੋਸਟਰ ਲਾਂਚ ਹੋਇਆ, ਪੋਸਟਰ ਲਾਂਚ ਹੋਣ ਤੋਂ ਬਾਅਦ ਹੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕ੍ਰੇਜ਼ ਜਿਹੜਾ ਫਿਲਮ ਨੂੰ ਦੇਖਣ ਨੂੰ ਮਿਲ ਰਿਹਾ। ਕਿਹੋ ਜਿਹਾ ਰਿਸਪੌਂਸ ਤੁਹਾਨੂੰ ਆ ਰਿਹਾ? ਡੀਐਮਸ ਆ ਰਹੇ ਹੋਣੇ ਆ, ਮੈਸੇਜੇਸ ਆ ਰਹੇ ਹੋਣੇ ਆ, ਕਿਹੋ ਜਿਹਾ ਰਿਸਪੌਂਸ ਹੈ?
ਬਹੁਤ ਵਧੀਆ ਰਿਸਪੌਂਸ ਆ। ਐਂਡ ਟੱਚਵੁੱਡ, ਬਾਬਾ ਜੀ ਦੀ ਬੜੀ ਮਿਹਰ ਆ, ਸਾਰੇ ਲੋਕ ਬਹੁਤ ਪਿਆਰ ਦਿੰਦੇ ਨੇ, ਉਹ ਵੇਟ ਕਰ ਰਹੇ ਨੇ। ਐਂਡ ਮੈਨੂੰ ਹੁੰਦਾ ਕਿ ਤੁਸੀਂ ਟ੍ਰੇਲਰ ਦੀ ਮੈਨੂੰ ਵੀ ਬੜੀ ਵੇਟ ਆ, ਟ੍ਰੇਲਰ ਆਵੇ ਜਲਦੀ ਜਲਦੀ, ਟ੍ਰੇਲਰ ਤੋਂ ਫਿਲਮ ਦਾ ਪਤਾ ਲੱਗਦਾ ਹੁੰਦਾ।
ਬਿਲਕੁਲ ਜੀ।
ਮੈਂ ਐਵੇਂ ਫੋਕੀ ਵੜ ਮਾਰੀ ਜਾਵਾਂ, ਮੈਂ ਐਂ ਕਰਤਾ, ਮੈਂ ਉਹ ਕਰਤਾ, ਫਿਰ ਜਿੰਨੇ ਤੱਕ ਟ੍ਰੇਲਰ ਨਹੀਂ ਆਊਗਾ ਓਨਾ ਚਿਰ ਤੱਕ ਮੈਂ ਕੁਝ ਨਹੀਂ ਕਹਿ ਸਕਦਾ। ਜਦੋਂ ਟ੍ਰੇਲਰ ਆਊਗਾ ਫਿਰ ਤੁਸੀਂ ਆਪੇ ਹੀ ਕਹੋਗੇ ਕਿ ਯਾਰ ਬਹੁਤ ਵਧੀਆ।
ਤੇ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੈ ਕੁਝ ਹੋਰ ਜਨਰਸ ਦੇ ਵਿੱਚ ਵੀ ਟਰਾਈ ਕਰਨਗੇ?
ਨਹੀਂ ਨਹੀਂ, ਕਹਿ ਨਹੀਂ ਸਕਦੇ, 100% ਆ, 100%।
ਕਰ ਰਹੇ ਹੋ, ਕਰੋਗੇ? ਕਿਹੜੇ ਜਨਰਸ ਦੇ ਵਿੱਚ ਤੁਸੀਂ ਸਾਨੂੰ ਦੇਖਣ ਨੂੰ ਮਿਲੋਗੇ?
ਮੈਂ ਇੱਕ ਰੋਮਾਂਟਿਕ ਫਿਲਮ ਕਰ ਰਿਹਾ next, ਹਾਂਜੀ, ਤੇ ਇੱਕ ਹਿੰਦੀ ਫਿਲਮ ਕਰ ਰਿਹਾ, ਉਹ ਮਤਲਬ ਪੈਨ ਇੰਡੀਆ ਟਾਈਪ ਆ, ਬਟ ਉਹ ਵਧੀਆ।
I'm very excited for the same. Okay. ਜੀ ਦੀਪ, ਮੈਂ ਤੁਹਾਡੇ ਤੋਂ ਜਾਨਣਾ ਚਾਹੂੰਗੀ ਕਿ ਜੋ ਦਰਸ਼ਕ ਤੁਹਾਨੂੰ ਇਸ ਸਮੇਂ ਜ਼ੀ ਦੇ ਪਲੇਟਫਾਰਮ ਤੇ ਦੇਖ ਰਹੇ, ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋਗੇ ਤੁਸੀਂ ਮੂਵੀ ਦੇ ਬਾਰੇ, ਤਾਂ ਕਿ ਉਹ ਸਿਨੇਮਾ ਘਰਾਂ ਦੇ ਵਿੱਚ ਸਪੈਸ਼ਲੀ ਦੇਖਣ ਲਈ ਪਹੁੰਚਣ?
ਜੇ ਇਹਦੇ ਤਾਂ ਮੈਨੂੰ ਲੱਗਦਾ ਕਿ ਆਲਰੇਡੀ ਬਹੁਤ ਸਾਰੇ ਫੈਨਸ ਨੇ ਜਿਨ੍ਹਾਂ ਨੇ ਮੈਡਲ ਦੇਖੀ ਸੀ। ਹੁਣ ਉਸ ਤੋਂ ਬਾਅਦ ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਜ਼ਿਆਦਾ ਉਮੀਦ ਹੈ ਕਿ ਜੇ ਜੱਟ ਵਿਗੜ ਗਿਆ ਦੇ ਵਿੱਚ ਉਹਨਾਂ ਨੇ ਦੇਖਣਾ। ਤੇ ਮੈਨੂੰ ਉਮੀਦ ਹੈ ਕਿ ਜਦੋਂ ਤੁਸੀਂ ਇਹ ਮੂਵੀ ਦੇਖੋਗੇ, ਐਕਸਪੀਰੀਅੰਸ ਕਰੋਗੇ, ਤਾਂ ਤੁਸੀਂ ਵਾਕਈ 'ਚ ਇਹ ਚੀਜ਼ ਤੁਹਾਨੂੰ ਐਦਾਂ ਲੱਗੂਗਾ ਕਿ ਇਹ ਪੰਜਾਬੀ ਫਿਲਮ ਨਹੀਂ ਹੈ। ਮਤਲਬ ਇਹ ਇੱਕ ਮਤਲਬ ਇਹਨੂੰ ਇਦਾਂ ਹੀ ਸੋਚ ਕੇ ਬਣਾਇਆ ਗਿਆ ਕਿ ਇਹ ਅਸੀਂ ਇਸ ਚੀਜ਼ ਨੂੰ ਵਧੀਆ ਤਰੀਕੇ ਦੇ ਨਾਲ ਦਰਸ਼ਕਾਂ ਦੇ ਅੱਗੇ ਪੇਸ਼ ਕਰਨਾ। ਐਂਡ ਨਿਊ ਟੈਲੈਂਟ ਨੂੰ ਸਪੋਰਟ ਕਰੋ ਤਾਂ ਕਿ ਮੇਰੇ ਵਰਗੀਆਂ ਹੋਰ ਕੁੜੀਆਂ ਆ ਕੇ ਆਪਣਾ ਟੈਲੈਂਟ ਦਿਖਾ ਸਕਣ। ਤੇ ਤੁਸੀਂ ਸਾਰੇ ਜਣੇ ਪਲੀਜ਼ 17 ਮਈ ਨੂੰ ਜ਼ਰੂਰ ਜਾਇਓ ਜੇ ਜੱਟ ਵਿਗੜ ਗਿਆ ਦੇਖਣ।
ਜੀ ਬਿਲਕੁਲ। ਕਲੋਜ਼ਿੰਗ ਨੋਟ ਇੱਕ ਜੈ, ਤੁਸੀਂ ਵੀ ਸਾਰੇ ਦਰਸ਼ਕਾਂ ਦੇ ਲਈ ਜੋ ਤੁਹਾਨੂੰ ਇਸ ਸਮੇਂ ਜ਼ੀ ਦੇ ਪਲੇਟਫਾਰਮ ਤੋਂ ਦੇਖ ਰਹੇ ਆ।
ਨਹੀਂ ਨਹੀਂ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਤੁਸੀਂ ਜੇ ਜੱਟ ਵਿਗੜ ਗਿਆ 17 ਮਈ ਨੂੰ ਜ਼ਰੂਰ ਦੇਖ ਕੇ ਆਇਓ। ਐਂਡ ਆਮ ਰੀਅਲੀ ਥੈਂਕਫੁਲ ਕਿ ਤੁਸੀਂ ਮੇਰੀ ਪਿਛਲੀ ਫਿਲਮ ਮੈਡਲ ਨੂੰ ਤੁਸੀਂ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਸੀ, ਐਂਡ ਤੁਹਾਡੀ ਸਪੋਰਟ ਕਰਕੇ ਹੀ ਫਿਲਮਾਂ ਚੱਲ ਸਕਦੀਆਂ ਨੇ, ਪੰਜਾਬੀ ਸਿਨੇਮਾ ਤੁਹਾਡੀ ਸਪੋਰਟ ਕਰਕੇ ਵੱਡਾ ਹੋਣਾ। ਸੋ ਤੁਸੀਂ ਸਪੋਰਟ ਕਰਿਓ ਜੇ ਜੱਟ ਵਿਗੜ ਗਿਆ ਨੂੰ 17 ਮਈ ਨੂੰ।
ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੈ ਤੇ ਦੀਪ ਸਾਡੇ ਨਾਲ ਜੁੜਨ ਦੇ ਲਈ। ਤੇ 17 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਫਿਲਮ ਜੇ ਜੱਟ ਵਿਗੜ ਗਿਆ, ਤੇ ਤੁਸੀਂ ਸਾਰਿਆਂ ਨੇ ਹੀ ਪਹੁੰਚਣਾ ਸਿਨੇਮਾ ਘਰਾਂ ਦੇ ਵਿੱਚ।
Thank you so much.
ਤੇ ਜਿਵੇਂ ਤੁਸੀਂ ਪਹਿਲੇ ਪ੍ਰੋਜੈਕਟਸ ਜੋ ਜੈ ਤੇ ਦੀਪ ਦੇ ਰਹੇ ਨੇ ਅੱਜ ਤੱਕ ਉਹਨਾਂ ਨੂੰ ਪਿਆਰ ਦਿੱਤਾ, ਉਸੇ ਤਰੀਕੇ ਦੇ ਨਾਲ ਜੇ ਜੱਟ ਵਿਗੜ ਗਿਆ ਨੂੰ ਬਹੁਤ ਸਾਰਾ ਪਿਆਰ ਦਿਓ। ਕੈਮਰਾਮੈਨ ਅਸ਼ਵਨੀ ਕੁਮਾਰ ਦੇ ਨਾਲ ਪਵਿੱਤ ਕੌਰ, ਜ਼ੀ ਮੀਡੀਆ, ਮੋਹਾਲੀ।